ਹਾਂਜੀ ਬਾਬਾ ਜੀ ਕੀ ਗੱਲ ਹੋਈ ਜੇ
ਬਾਬਾ ਜੀ ਇਸ਼ਨਾਨ ਕਰਨ ਵਾਸਤੇ ਭੁਜੰਗ ਸਿੰਘ ਡੁੱਬ ਗਿਆ ਸੀ।
ਇਹ ਨਿਹੰਗ ਸਿੰਘ ਜਥੇਬੰਦੀਆਂ ਦੇ
ਨਿਹੰਗ ਸਿੰਘ ਜਥੇਬੰਦੀ ਦਾ ਸੀ ਦਲ ਪੰਥ ਆਇਆ ਸੀ ਅੱਜ।
ਤੁਹਾਡਾ ਕੀ ਨਾਂ ਜੇ ਹਾਂਜੀ ਵੀਰ ਜੀ ਕੀ ਨਾਂ ਜੇ ਕਿਹੜਾ ਪਿੰਡ ਜੇ?
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਬਲਰਾਜ ਸਿੰਘ ਪਿੰਡ ਲਕੜੇ ਅਸੀਂ ਇੱਥੇ ਆਏ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੇ ਸਾਨੂੰ ਕਿਸੇ ਨੇ ਦੱਸਿਆ ਨਿਹੰਗ ਸਿੰਘ ਕੋਈ ਵਿੱਚ ਡੁੱਬ ਗਿਆ ਦਲ ਜਿੱਥੇ ਇੱਥੇ ਆਏ ਸੀਗੇ। ਅਸੀਂ ਲੱਭਣ ਡੇ ਹਾਂ ਤੇ ਵਾਹਵਾ ਘੰਟਾ ਡੇਢ ਘੰਟਾ ਲੱਭਿਆ। ਫਿਰ ਆਪਣੇ ਪੈਰ ਨੂੰ ਵੱਜਾ ਉਹ ਤੇ ਫਿਰ ਨਾਲ ਵੀਰਾਂ ਦੀ ਮਦਦ ਨਾਲ ਉਹਨੂੰ ਬਾਹਰ ਕੱਢਿਆ ਗਿਆ ਜੀ। ਤੇ ਵੀਰ ਮੌਕੇ ਤੇ ਹੀ ਵੀਰ ਪੂਰਾ ਹੋਇਆ ਸੀਗਾ।